ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸੈਕੰਡ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਇੱਕ ਤਾਂ ਟੈਕਨੋਲੋਜੀ ਦਾ ਦੁੱਖ ਹੈ ਵੀ ਕਦੋਂ ਇਹਨੇ ਕੰਮ ਕਰਨਾ, ਨਹੀਂ ਕਰਨਾ। ਮੇਰੇ ਇਸ ਆਈਪੈਡ ਤੇ ਮੈਂ ਰਿਟਰੀਵ ਨਹੀਂ ਕਰ ਸਕਦਾ ਤੇ ਟੈਕਨੀਕਲ ਟੀਮ ਸਾਨੂੰ ਕਹਿੰਦੇ, ਨਹੀਂ ਨਹੀਂ, ਇਹ ਪਹਿਲਾਂ ਇਦਾਂ ਹੁੰਦਾ ਜੀ, ਅੱਗੇ ਹੁੰਦਾ ਜੀ, ਪਿੱਛੇ ਹੁੰਦਾ ਜੀ। ਚਲੋ ਐਨੀਵੇ, ਜਦੋਂ ਰਿਟਰੀਵ ਹੋਣਗੇ then I'll take up.
Discuss ਕਰਦੇ ਹਾਂ ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ।
ਲੇਕਿਨ that takes away the gist of the thing. India a failed state. ਅਸੀਂ ਪਿਛਲੇ ਦਿਨਾਂ 'ਚ ਇੱਕ ਸੈਗਮੈਂਟ ਡਿਸਕਸ ਕੀਤਾ ਸੀਗਾ ਕਿ ਵੀ ਇਹ ਜਿਹੜਾ ਹੁਣ ਤੱਕ ਇੰਡੀਅਨਸ ਦਾ ਪ੍ਰੋਪੇਗੈਂਡਾ ਸੀ ਕਿ ਪਾਕਿਸਤਾਨ ਇੱਕ ਫੇਲਡ ਸਟੇਟ ਹੈ, ਪਾਕਿਸਤਾਨ ਨੇ ਤਾਂ ਉਹ ਜਿਹੜੀਆਂ ਤਿੰਨ ਗਲੋਬਲ ਰਿਪੋਰਟਸ ਇਕਨੋਮਿਕਲ ਫੋਰਮ ਦੀਆਂ ਔਰ ਦੂਸਰੇ ਅਸੀਂ ਕੱਲ੍ਹ ਡਿਸਕਸ ਕੀਤੀਆਂ, ਉਹਨਾਂ ਨੇ ਦੱਸ ਦਿੱਤਾ ਵੀ ਪਾਕਿਸਤਾਨ ਔਰ ਚਾਈਨਾ ਤਾਂ ਔਨ the March ਨੇ। india ਜਿਹੜਾ ਹੈ ਉਹ ਇਕਨੋਮਿਕਲੀ ਵੀ ਜਿਹੜਾ ਉਹ ਥੱਲੇ ਨੂੰ ਜਾ ਰਿਹਾ। ਪਲੱਸ ਜੇ ਕੁੱਲ ਮਿਲਾ ਕੇ ਅਸੀਂ india ਦਾ ਟਰੈਕ ਰੈਕੋਰਡ ਦੇਖੀਏ ਇਹਦਾ 70 ਸਾਲ ਦਾ, ਹੁਣ 26 ਜਨਵਰੀ ਆ ਰਹੀ ਹੈ ਜਦੋਂ ਭਾਰਤੀ ਗਣਤੰਤਰ ਦਿਵਸ ਦੇ ਨਾਂ ਥੱਲੇ ਬੜੀਆਂ ਸੈਲੀਬ੍ਰੇਸ਼ਨਸ ਹੋਣਗੀਆਂ ਚਾਰ ਚੁਫੇਰੇ, ਭਾਰਤੀ ਸੰਵਿਧਾਨ ਲਾਗੂ ਹੋਇਆ। ਹੁਣ ਤੁਸੀਂ 70 ਸਾਲ ਦੀ ਜੇ ਇਹਨਾਂ ਦੀ ਕਾਰਗੁਜ਼ਾਰੀ ਦੇਖੋ, ਪਹਿਲਾਂ ਵਿਦਇਨ ਦਾ ਕੰਟਰੀ ਉਹ ਸਟੇਟ ਕਿਵੇਂ ਸਰਵਾਈਵ ਕਰ ਸਕਦੀ ਹੈ ਜਾਂ ਉਹ ਸਟੇਟ ਨੂੰ ਕਿਉਂ ਨਾ ਫੇਲਡ ਸਟੇਟ ਐਲਾਨਿਆ ਜਾਏ ਜਿਹੜੀ which is at war with its own citizens. ਇਹਨਾਂ 70 ਸਾਲਾਂ 'ਚ ਇੰਡੀਅਨ ਸਟੇਟ ਨੇ ਜਿੰਨੇ ਆਪਣੇ ਸ਼ਹਿਰੀ ਮਾਰੇ ਨੇ, ਅੰਗਰੇਜ਼ਾਂ ਨੇ 200 ਸਾਲ ਜੇ 1757 ਪਲਾਸੀ ਦੀ ਲੜਾਈ ਦੇ ਨਾਲ ਇਸ ਦੀ ਸ਼ੁਰੂਆਤ ਕਰੀ ਹੈ, ਇੰਨੇ ਲੋਕ ਨਹੀਂ ਮਾਰੇ ਜਿੰਨੇ ਇਹਨਾਂ ਨੇ 70 ਸਾਲ 'ਚ ਮਾਰੇ ਨੇ। ਫਿਰ ਜਦੋਂ ਵੀ ਕਿਸੇ ਸਿਸਟਮ ਦਾ ਟੈਸਟ ਹੁੰਦਾ ਹੈ, ਸਭ ਤੋਂ ਪਹਿਲਾਂ ਹੁੰਦਾ ਹੈ ਵੀ ਉਹ ਸਿਸਟਮ ਆਪਣੀਆਂ ਅਕਲੀਅਤਾਂ ਨਾਲ, ਮਾਈਨੋਰਿਟੀਜ਼ ਨਾਲ, ਘੱਟ ਗਿਣਤੀਆਂ ਨਾਲ ਕੀ ਸਲੂਕ ਕਰਦਾ ਹੈ। ਫਿਰ ਹੁੰਦਾ ਹੈ ਵੀ ਔਰਤਾਂ ਦੇ ਨਾਲ ਉਸ ਸੁਸਾਇਟੀ ਦੇ ਵਿੱਚ ਉਹ ਕਿੰਨੀਆਂ ਕੁ ਮਹਿਫੂਜ਼ ਨੇ, ਬੱਚਿਆਂ ਦੀ ਐਜੂਕੇਸ਼ਨ, ਹੈਲਥ, ਇਹ ਸਾਰੇ ਪੈਰਾਮੀਟਰ ਨੇ ਕਿਸੇ ਵੀ ਸਫਲ ਸਟੇਟ ਦੇ। ਤੇ ਜੇ ਤੁਸੀਂ ਕੁੱਲ ਮਿਲਾ ਕੇ ਇਹਨਾਂ ਦਾ 70 ਸਾਲ ਦਾ ਮਾਈਨੋਰਿਟੀਜ਼ ਦੇ ਹਵਾਲੇ ਨਾਲ ਹੀ ਦੇਖੀਏ, ਤਿੰਨ ਵੱਡੀਆਂ ਮਾਈਨੋਰਿਟੀਜ਼ ਨੇ ਜਿਹੜੀਆਂ ਭਾਰਤ ਦੇ ਤਿੰਨ, ਇੱਕ ਤਾਂ ਵਿਦਨ ਦਾ ਮੇਨ ਲੈਂਡ ਕੰਟਰੀ, ਉਹਨੂੰ ਅਜੇ ਮੈਂ ਗੱਲ ਨਹੀਂ ਕਰਾਂਗਾ, ਜਿਹੜੀਆਂ ਤਿੰਨ ਸਟੇਟਾਂ ਦੇ ਵਿੱਚ ਮੈਜੋਰਿਟੀ 'ਚ ਨੇ, ਜਿਨ੍ਹਾਂ ਦੇ ਵਿੱਚ ਸਿੱਖ punjab 'ਚ ਮੈਜੋਰਿਟੀ 'ਚ ਨੇ, ਮੁਸਲਮਾਨ ਜੰਮੂ ਕਸ਼ਮੀਰ 'ਚ ਮੈਜੋਰਿਟੀ 'ਚ ਨੇ, ਔਰ ਨਾਗੇ ਜਿਹੜੇ ਕਿ ਨਾਗਾਲੈਂਡ ਔਰ ਕਿਸੇ ਵੇਲੇ ਗੋਆ 'ਚ ਵੀ ਮੈਜੋਰਿਟੀ 'ਚ ਹੁੰਦੇ ਸੀ, ਹੁਣ ਉਹਨਾਂ ਦੀ ਆਬਾਦੀ ਘਟਾ ਘਟਾ ਦਿੱਤੀ ਇਹਨਾਂ ਨੇ। ਗੋਆ 'ਚ ਤਾਂ ਕਾਫੀ ਹਿੰਦੂ ਲਿਆ ਕੇ ਆਬਾਦ ਕਰ ਦਿੱਤੇ ਨੇ, ਲੇਕਿਨ ਨਾਗਾਲੈਂਡ ਅਸੀਂ ਕ੍ਰਿਸਚੀਅਨ ਮੈਜੋਰਿਟੀ ਸਟੇਟ ਹਮੇਸ਼ਾ ਦੇਖਦੇ ਰਹੇ ਹਾਂ 50s ਤੋਂ।
ਤੁਸੀਂ ਇਹਨਾਂ ਤਿੰਨਾਂ ਸਟੇਟਾਂ 'ਚ ਦੇਖੋ ਕਿ ਵੀ ਇਹਨਾਂ ਨੇ ਕਿਵੇਂ ਫੌਜ ਦਾ ਇਸਤੇਮਾਲ ਕਰਕੇ ਲੱਖਾਂ ਜਿਹੜੇ ਘੱਟ ਗਿਣਤੀਆਂ ਦੇ, ਅਕਲੀਅਤਾਂ ਦੇ ਪਰਿਵਾਰਾਂ ਦੇ ਮੈਂਬਰ, ਉਹਨਾਂ ਦੇ ਨੌਜਵਾਨ ਮਾਰੇ। ਨਾਗਾਲੈਂਡ 'ਚ ਇਮੀਡੀਏਟਲੀ ਗੱਲ ਸ਼ੁਰੂ ਹੋ ਗਈ 1948 ਦੇ ਵਿੱਚ ਹੀ। 1950 ਤੱਕ ਪਹੁੰਚਦੇ ਹਾਂ, ਫਿਰ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਲੀਡਰ ਭਾਵੇਂ ਉਹ ਜਿਹੜਾ ਐਗਜ਼ਾਈਲ 'ਚ ਆ ਕੇ ਬੈਠ ਗਿਆ ਫੀਜ਼ੋ, ਔਰ ਕਿਵੇਂ ਉਹ ਅਖੀਰ ਤੱਕ ਲੜਦੇ ਰਹੇ। ਹੁਣ ਵੀ 15-16 ਸਾਲ ਤੋਂ ਗੱਲਬਾਤ ਦੇ ਬਹਾਨੇ ਨਾਲ ਜਿਹੜਾ ਉਹਨਾਂ ਨੂੰ ਉਲਝਾਇਆ ਹੋਇਆ।
ਜੀ।
ਲੇਕਿਨ ਜਿਵੇਂ ਹੁਣ ਮਨੀਪੁਰ ਨੇ ਜਿੱਥੇ ਕਿ ਚੋਣਾਂ ਹੋਣ ਜਾ ਰਹੀਆਂ, ਉਹਨਾਂ ਨੇ ਨਵੇਂ ਡਿਸਟ੍ਰਿਕਟ ਕ੍ਰੀਏਟ ਕਰ ਦਿੱਤੇ ਉਸ ਪਹਾੜੀ ਬੈਲਟ ਜਿੱਥੇ ਨਾਗਿਆਂ ਦਾ ਅਨਰੈਸਟ ਹੈ, ਔਰ ਆਲਰੇਡੀ ਨਾਗਿਆਂ ਨੇ ਮਨੀਪੁਰ ਦਾ ਬਲੋਕੇਡ ਸ਼ੁਰੂ ਕੀਤਾ ਹੋਇਆ, ਔਰ ਉਹ ਉਡੀਕ ਰਹੇ ਨੇ ਕਿ ਜੀ ਮੋਦੀ ਸਰਕਾਰ ਦੇ ਨਾਲ ਜਿਹੜਾ ਅਸੀਂ ਸਮਝੌਤਾ ਕੀਤਾ, ਜਿੱਥੇ ਸਾਡੇ ਆਪਣੇ ਪਾਸਪੋਰਟ ਆਪਣਾ ਹੋਣਾ ਕਿੱਥੇ ਹੈ, ਔਰ ਉਹ ਇਵੇਂ ਹੀ ਹੋਣਾ ਜੋ ਜੇ ਸਾਡੇ ਸਮਝੌਤਿਆਂ ਦੇ ਨਾਲ ਜਾਂ ਦੂਜੇ 47 ਦੇ ਦੌਰ ਦੇ ਜਿਹੜੇ ਵਾਅਦਿਆਂ ਦੇ ਨਾਲ ਹੋਇਆ।
ਜੀ।
ਸੋ ਇਸ ਪੀਰੀਅਡ 70 ਸਾਲ ਦੇ ਵਿੱਚ ਪੂਰੇ ਪਿੰਡਾਂ ਦੇ ਪਿੰਡ ਸਾਫ਼ ਕਰ ਦਿੱਤੇ ਨਾਗਿਆਂ ਦੇ, ਔਰ ਕਿਵੇਂ ਉਹਨਾਂ ਨੂੰ ਹੁਣ ਤੱਕ ਵੀ ਜਿਹੜਾ ਉੱਥੇ ਇਹਨਾਂ ਦੀ ਫੌਜ ਬੈਠੀ ਹੋਈ ਹੈ ਨਾਰਥ ਈਸਟ ਦੇ ਵਿੱਚ, ਔਰ ਨਾਗਿਆਂ ਦੇ ਉੱਤੇ ਇਹਨਾਂ ਦੀ ਉਸ ਕਿਸਮ ਦਾ ਹੀ ਸਖਤੀ ਵਾਲਾ ਪਾਰਟ ਹੈ। ਲੱਖ ਨਾਗਾ ਮਾਰਿਆ, 1.5 ਲੱਖ ਮਾਰਿਆ, ਉਹ ਤਾਂ ਉਹਨਾਂ ਨੇ ਉੱਤਰ ਪੂਰਬ ਦੇ ਵਿੱਚ ਕਿਸੇ ਨੂੰ ਜਾਣ ਦੀ ਮਨਾਹੀ ਹੈ, ਕੋਈ ਫੋਰਨਰ ਵੀ ਨਹੀਂ ਜਾ ਸਕਦਾ ਹੈ, ਉਹਨਾਂ ਨੂੰ ਵੀ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ।
ਜੀ।
ਜੰਮੂ ਕਸ਼ਮੀਰ ਦੇ ਵਿੱਚ ਵੀ ਇਹ ਗੱਲ ਨਾਲ ਹੀ ਸ਼ੁਰੂ ਹੋ ਜਾਂਦੀ ਹੈ 1948 ਦੇ ਵਿੱਚ ਹੀ, ਜਦੋਂ ਕਿ ਇਹਨਾਂ ਦੀ ਫੌਜ ਸ੍ਰੀਨਗਰ ਜਾ ਕੇ ਉਤਾਰਦੇ ਨੇ, ਔਰ ਉਹਦੇ ਤੋਂ ਲੈ ਕੇ ਹੁਣ ਗਿਣਤੀ ਲੱਖ ਦੀ ਗਿਣਤੀ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਇਸਤੇਮਾਲ ਹੁੰਦੀ ਸੀ, 1.5 ਲੱਖ ਤੋਂ ਜ਼ਿਆਦਾ ਮੈਂ ਕਹਾਂਗਾ ਰਫਲੀ ਕਿ ਕਸ਼ਮੀਰੀ ਮਾਰੇ, ਮਾਸ ਗ੍ਰੇਵਜ਼ ਉਹਨਾਂ ਦੀਆਂ ਬਣਾਈਆਂ। ਔਰ ਇਹ ਜਿਹੜੀ ਪਿਛਲੇ 5 ਕੁ ਮਹੀਨੇ ਦੇ ਵਿੱਚ ਸਟਰਗਲ ਚੱਲੀ, ਇਹਦੇ 'ਚ ਹੀ 15-20 ਹਜ਼ਾਰ ਜ਼ਖਮੀ, 100 ਤੋਂ ਜ਼ਿਆਦਾ ਮੌਤਾਂ, ਸੈਂਕੜਿਆਂ ਅੰਨ੍ਹੇ।
ਜੀ।
Punjab ਦੇ ਵਿੱਚ ਬੇਸ਼ੱਕ ਪੰਜਾਬੀ ਸੂਬਾ ਮੋਰਚਾ 1950 ਵਿੱਚ ਚੱਲਿਆ, ਡੈਥਸ ਤਾਂ ਉਦੋਂ ਵੀ ਹੋਈਆਂ, ਪਰ ਫਿਊ ਡਜ਼ਨ ਤੁਸੀਂ ਕਹਿ ਸਕਦੇ ਹੋ, ਉਹਦਾ ਨੰਬਰ 100 ਨਹੀਂ ਕ੍ਰਾਸ ਕਰਦਾ। ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ 80ਵਿਆਂ ਤੱਕ ਪਹੁੰਚਦੇ ਹਾਂ। ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ, ਭਾਈ ਕੁਲਵੰਤ ਸਿੰਘ ਨਾਗੋਕੇ ਤੋਂ ਰਾਜਸਥਾਨ ਦੀਆਂ ਨਹਿਰਾਂ ਦੇ ਵਿੱਚ ਡੈੱਡ ਬਾਡੀਜ਼, ਔਰ ਦੂਸਰਾ ਤੇ 1984 ਦੇ ਫੁੱਲ ਸਕੇਲ ਅਟੈਕ ਤੋਂ ਬਾਅਦ ਤਾਂ ਉਹ ਗਿਣਤੀ 1.5 ਲੱਖ ਨੂੰ ਕ੍ਰਾਸ ਕਰ ਗਈ, ਪੂਰੀ ਦੀ ਪੂਰੀ ਇੱਕ ਜਨਰੇਸ਼ਨ ਮਾਰ ਦਿੱਤੀ।
ਜੀ।
ਹੁਣ ਜਦੋਂ ਅਸੀਂ ਕਹਿੰਦੇ ਹਾਂ ਵੀ india ਨੂੰ ਫੇਲਡ ਸਟੇਟ ਐਲਾਨਿਆ ਜਾਏ, ਪਹਿਲੀ ਗੱਲ ਕਿ ਇਸ ਨੇ ਕਿਵੇਂ ਟੈਂਕਾਂ ਤੋਪਾਂ ਦੇ ਨਾਲ ਦਰਬਾਰ ਸਾਹਿਬ ਤੇ ਹਮਲਾ, ਫਿਰ ਬਾਬਰੀ ਮਸਜਿਦ ਦੀ ਆ, ਹੁਣ ਅਸੀਂ ਮੇਨ ਸਟ੍ਰੀਮ india ਦੀ ਗੱਲ ਕਰਦੇ ਹਾਂ ਕਿ ਕਿਵੇਂ ਉਹ ਲਖਨਊ ਹੋਏ, ਕਦੇ ਕਦੇ ਅਹਿਮਦਾਬਾਦ ਹੋਏ, ਕਦੇ ਹੈਦਰਾਬਾਦ ਹੋਏ, ਕਦੇ ਬਿਹਾਰ ਹੋਏ, ਜਮਸ਼ੇਦਪੁਰ ਹੋਏ, ਕਿਵੇਂ ਥਾਂ ਥਾਈਂ ਬੰਬਈ ਹੋਏ ਬਾਬਰੀ ਮਸਜਿਦ ਢਾਣ ਤੋਂ ਬਾਅਦ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੁਸਲਮਾਨ ਨੇ ਰਾਇਟਸ ਦੇ ਨਾਂ ਥੱਲੇ ਇਹਨਾਂ 17 ਸਾਲਾਂ 'ਚ ਮਾਰੇ ਜਾਂਦੇ ਰਹੇ ਨੇ।
ਜੀ।
ਔਰ 2002 ਦੇ ਵਿੱਚ ਤਾਂ ਮੋਦੀ ਨੇ ਹਜ਼ਾਰਾਂ ਦੀ ਗਿਣਤੀ 'ਚ ਇਕੱਲੀ ਗੁਜਰਾਤ ਸਟੇਟ ਦੇ ਵਿੱਚ ਹੀ ਗੋਧਰਾ ਕਾਂਡ ਦੀ ਆੜ ਦੇ ਵਿੱਚ ਮਾਰ ਮੁਕਾਏ।
ਜੀ।
ਹੁਣ ਕੁੱਲ ਮਿਲਾ ਕੇ ਕਿੰਨਾ ਮੇਨ ਸਟ੍ਰੀਮ ਦੇ ਵਿੱਚ ਮੁਸਲਮਾਨ ਇਸ ਪੀਰੀਅਡ 'ਚ ਮਾਰਿਆ, ਉਹਨਾਂ ਦਾ ਕੋਈ ਕਾਊਂਟ ਹੀ ਨਹੀਂ ਹੈ, ਬਟ ਜਿਹੜੀ ਫਿਗਰ ਹੈ ਉਹ ਇਨ ਥਾਊਜ਼ੈਂਡਸ ਹੈ।
ਜੀ।
ਈਸਾਈਆਂ ਦੀ ਗੱਲ ਅਸੀਂ ਫਰਿੰਜ ਸਟੇਟਾਂ ਦੇ ਹਵਾਲੇ ਨਾਲ ਤਾਂ ਕੀਤੀ, ਪਰ ਕਿਵੇਂ ਉੜੀਸਾ ਦੇ ਵਿੱਚ ਔਰ ਨਾਲ ਲੱਗਦੀਆਂ ਕਰਨਾਟਕਾ ਤੱਕ ਕਿਵੇਂ ਜਿਹੜਾ ਉਹਨਾਂ ਦੇ ਉੱਤੇ ਜ਼ੁਲਮ ਹੋਏ, ਸੈਂਕੜਿਆਂ ਚਰਚ ਢਾਏ ਗਏ, ਦਰਜਨਾਂ ਉਹਨਾਂ ਦੀਆਂ ਜਿਹੜੀਆਂ ਨਨਜ਼ ਨੇ ਉਹਨਾਂ ਦੇ ਨਾਲ ਗੈਂਗਰੇਪ ਹੋਏ, ਔਰ ਕਿਵੇਂ ਸੁਪਰੀਮ ਕੋਰਟ ਤੱਕ ਜਾ ਕੇ ਉਹ ਡਾਕਟਰ ਸਟਾਈਨ ਉਹਦੇ ਦੋ ਪੁੱਤਰ ਨਾਲ 9 ਤੇ 11 ਸਾਲ ਦੇ ਜਿਉਂਦੇ ਸਾੜ ਦਿੱਤੇ, ਕੋਈ ਪਾਰਟ ਹੈ। ਸੋ ਈਸਾਈ ਵੀ ਹੁਣ ਅਸੀਂ ਦਲਿਤ ਜਿਹੜਾ ਵਰਗ ਜਿਹੜਾ ਕਿ 4000 ਸਾਲ ਤੋਂ, ਔਰ ਕੱਲ੍ਹ ਦਾ ਜਿਹੜਾ ਸਾਡਾ ਸੈਗਮੈਂਟ ਇਹਦੇ ਤੇ ਸੀ, ਔਰ ਅੱਜ ਅਸੀਂ ਦੇਖੀਏ ਕਿ ਵੀ ਇਸ ਇੱਕ ਸਾਲ 'ਚ ਰੋਹਿਤ ਵਰਮੂਲਾ ਪਿਛਲੇ ਕੱਲ੍ਹ ਉਹਦੀ ਡੈਥ ਐਨੀਵਰਸਰੀ ਸੀ, ਔਰ ਇਸ ਸਾਰੇ ਪੀਰੀਅਡ 'ਚ ਉਹ ਗੁਜਰਾਤ ਹੋਏ, ਉਹ ਦਿੱਲੀ ਹੋਏ, ਉਹ ਕੋਈ ਵੀ ਤੁਸੀਂ ਖਿੱਤਾ ਲੈ ਲਓ, ਯੂਪੀ ਦੇ ਵਿੱਚ ਦਾਦਰੀ ਕਾਂਡ ਜਿਵੇਂ ਕਿ ਜੀ ਫਰਿੱਜ ਦੇ ਵਿੱਚ ਗਾਂ ਮਾਸ ਹੈ ਜੀ, ਇਸ ਹਵਾਲੇ ਦੇ ਨਾਲ ਕਿਵੇਂ ਮੁਸਲਮਾਨਾਂ ਦੇ ਉੱਤੇ ਜਿਹੜਾ ਹੈ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ।
ਸੋ ਕੁੱਲ ਮਿਲਾ ਕੇ ਹੁਣ ਜੇ ਅਸੀਂ ਇਹ ਧਾਰਮਿਕ ਜਿਹੜੀ ਹੈ ਕਾਲਮ ਚੋਂ ਬਾਹਰ ਨਿਕਲ ਕੇ ਦੇਖੀਏ ਨਕਸਲਾਈਟਸ ਦੇ ਨਾਂ ਥੱਲੇ, ਹੁਣ ਭਾਰਤ ਦੀਆਂ 10 ਸਟੇਟਾਂ ਜਿਹਨੂੰ ਰੈੱਡ ਕੋਰੀਡੋਰ ਕਹਿੰਦੇ ਨੇ, ਨੇਪਾਲ ਤੋਂ ਸ਼ੁਰੂ ਹੋ ਕੇ ਉਹ ਇੱਥੇ ਉੱਤਰਾਖੰਡ ਤੱਕ ਆ ਜਾਂਦਾ ਹੈ।
ਜੀ।
ਹਜ਼ਾਰ ਇਹਨਾਂ ਦਾ ਆਪਣਾ ਕਹਿਣਾ ਵੀ 50,000 ਤੋਂ ਜ਼ਿਆਦਾ ਕਾਡਰ ਹੈ ਨਕਸਲਾਈਟਸ ਦਾ, ਔਰ ਜਿਹੜੇ ਟਰਾਈਬਲਸ ਨੇ ਉਹਨਾਂ ਚੋਂ ਬਹੁਤ ਵੱਡੀ ਗਿਣਤੀ, ਜੇ ਤੁਸੀਂ ਛੱਤੀਸਗੜ੍ਹ ਦੇਖਦੇ ਹੋ ਔਰ ਉਸ ਦੇ ਨਾਲ ਲੱਗਦਾ ਝਾਰਖੰਡ ਦੇਖਦੇ ਹੋ, ਔਰ ਉਹ ਸਾਰੇ ਦੀ ਜਿਹੜੀ ਬਸਤਰ ਬੈਲਟ ਹੈ ਉੱਥੇ ਤਾਂ ਇਹਨਾਂ ਦੀ ਹਕੂਮਤ ਦਾ ਰਾਜ ਹੀ ਨਹੀਂ ਚੱਲਦਾ ਹੈ। ਔਰ ਇਹ ਜਦੋਂ ਜਾਂਦੇ ਨੇ ਫਿਰ ਡਰੋਨ ਅਟੈਕ ਕਰਨ ਫੌਜ ਦੇ ਨਾਲ ਪਿੰਡਾਂ ਦੇ ਪਿੰਡ, ਸੈਲਮਾ ਜੂਡਮ ਵਰਗੀਆਂ ਜਿਹੜੀਆਂ ਇਹਨਾਂ ਨੇ ਕੈਟਾਂ ਉੱਥੇ ਕ੍ਰੀਏਟ ਕਰਕੇ ਲੋਕ ਮਾਰੇ ਨੇ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਦੇਖਦੇ ਹਾਂ ਵੀ ਜਦੋਂ ਇਸ ਇੱਕ ਤੁਸੀਂ ਫੇਲਡ ਸਟੇਟ ਦਾ ਦੇਖਦੇ ਹੋ ਕਿ ਜਿਹੜੀ ਸਟੇਟ ਨੇ ਆਪਣੇ ਲੱਖਾਂ ਸਿਟੀਜ਼ਨ ਮਾਰ ਦਿੱਤੇ ਹੋਣ, ਜਿਹੜੀਆਂ ਮੈਂ ਕੈਟਾਗਰੀਜ਼ ਗਿਣਾਈਆਂ ਨੇ, ਇਹਨਾਂ ਤੋਂ ਇਲਾਵਾ ਵੀ ਜੇ ਨਾਰਮਲ ਕ੍ਰਾਈਮ ਵੀ ਦੇਖੋ ਜਿੱਥੇ ਕੋਈ ਸਿਕਿਉਰਿਟੀ ਨਹੀਂ ਹੈ ਜ਼ਿੰਦਗੀ ਦੀ, ਔਰਤਾਂ ਦੇ ਹਵਾਲੇ ਨਾਲ ਅਸੀਂ ਗੱਲ ਕੀਤੀ ਸੀ, ਜਿਸ ਮੁਲਕ ਦੀ ਰਾਜਧਾਨੀ rape capital of the world ਵੱਜਦੀ ਹੋਏ, ਕੋਈ ਦਿਨ ਐਸਾ ਨਹੀਂ ਜਿੱਥੇ ਕੋਈ ਇਸ ਕਿਸਮ ਦਾ ਵਾਕਿਆ ਨਾ ਹੁੰਦਾ ਹੋਏ, ਜਿੱਥੇ ਕਿਸ ਕਿਸਮ ਦੇ ਲਾਅ ਜਾਂ ਕਿਸ ਕਿਸਮ ਦਾ ਵਿਹਾਰ ਜਿਹੜਾ ਉਹ ਔਰਤਾਂ ਦੇ ਨਾਲ ਹੁੰਦਾ ਹੈ।
ਜੀ। ਜੀ।
ਜੋ ਕੁਛ ਆ ਜਦੋਂ ਹਰਿਆਣਾ ਬੰਦ ਦਾ ਸੱਦਾ ਦਿੱਤਾ ਗਿਆ ਜਾਟਾਂ ਦੀ ਰਿਜ਼ਰਵੇਸ਼ਨ ਦੇ ਨਾਂ ਥੱਲੇ, ਜੋ ਕੁਛ ਬੀਬੀਆਂ ਦੇ ਨਾਲ ਹੋਇਆ ਜਿਹੜੀਆਂ ਕਿ ਆਪਣੇ ਕੋ ਕੰਮਾਂ ਤੇ ਆ ਰਹੀਆਂ ਸੀ ਜਾਂ ਦੂਜਾ ਸੜਕਾਂ ਬਲੌਕ ਕਰਕੇ, ਔਰ ਜੋ ਈਵਨ punjab ਦੇ ਹਵਾਲੇ ਨਾਲ ਵੀ ਅੱਜ ਕਿਵੇਂ ਅਨਸੇਫ ਹਰ ਸਟੇਟ ਹੈ।
ਜੀ।
ਯੂਪੀ ਬਿਹਾਰ ਤਾਂ ਪਹਿਲਾਂ ਹੀ ਨੋਨ ਸੀ ਇਸ ਕਿਸਮ ਦੀ ਗੁੰਡਾਗਰਦੀ ਲਈ। ਬਾਕੀ ਐਜੂਕੇਸ਼ਨ ਕਿੱਥੇ ਹੈ, 40% ਤੋਂ ਜ਼ਿਆਦਾ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ। ਸਿਹਤ ਤੇ ਜਦੋਂ ਦੁਨੀਆ 'ਚ ਸਭ ਤੋਂ ਜ਼ਿਆਦਾ HIV ਦੇ ਮਰੀਜ਼ ਨੇ, ਕੋਹੜ ਦੇ ਮਰੀਜ਼ ਨੇ, ਅੰਨ੍ਹੇ ਉੱਥੇ ਨੇ, ਕਿਉਂਕਿ ਬੇਸਿਕ ਜਿਹੜੀਆਂ ਫੈਸਿਲਿਟੀਆਂ ਨੇ, ਹੈਲਥ, ਐਜੂਕੇਸ਼ਨ, ਹੋਰ ਫੇਲਡ ਸਟੇਟ ਕੀ ਹੁੰਦੀ ਹੈ? ਔਰ ਫਿਰ ਅਸੀਂ ਜੇ ਹੁਣ ਮੁਲਕ ਚੋਂ ਨਿਕਲ ਕੇ ਕ੍ਰਾਈਟੇਰੀਆ ਗੁਆਂਢੀਆਂ ਦਾ ਦੇਖੀਏ ਕਿ ਜਿਹੜੀ ਸਟੇਟ ਐਟ ਵਾਰ ਹੈ ਆਪਣੇ ਗੁਆਂਢੀਆਂ ਦੇ ਨਾਲ, ਪਾਕਿਸਤਾਨ ਦੇ ਨਾਲ, ਉਹ 48 ਹੋਏ, 65 ਹੋਏ, 71 ਹੋਏ, 98 ਹੋਏ, ਉਹਦੇ 'ਚ ਸ੍ਰੀਲੰਕਾ 'ਚ ਕਿਵੇਂ ਲਟੇ ਵਰਗੀ ਸੰਸਥਾ ਰਾਅ ਨੇ ਕ੍ਰੀਏਟ ਕਰਕੇ ਉਹਨਾਂ ਦੇ ਸਿਵਲ ਵਾਰ ਕਰਵਾਈ, ਨੇਪਾਲ ਦੇ ਵਿੱਚ ਉਹਨਾਂ ਦਾ ਕਿਵੇਂ ਇਕਨੋਮਿਕਲ ਬਲੌਕੇਡ ਕਰਕੇ ਉੱਥੇ ਕਿਵੇਂ ਹਜ਼ਾਰਾਂ ਜਿਹੜੇ ਲੋਕ ਨੇ ਉਹ ਦਵਾਈਆਂ ਖੁਣੋਂ ਹੀ ਮਰ ਗਏ ਕਿ ਉਹਨਾਂ ਤੱਕ ਨਹੀਂ ਸੀ। ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਤੋੜ ਕੇ ਬੰਗਲਾਦੇਸ਼ ਬਣਾ ਦਿੱਤਾ। ਔਰ ਈਵਨ ਕਿਵੇਂ ਸਿੱਕਮ ਨੂੰ ਐਨੈਕਸ ਕੀਤਾ, ਗੋਆ ਦੇ ਉੱਤੇ ਕਬਜ਼ਾ ਕੀਤਾ, ਹੈਦਰਾਬਾਦ ਦੇ ਉੱਤੇ ਕਬਜ਼ਾ ਕੀਤਾ ਸੀ 1948 'ਚ, ਜੂਨਾਗੜ੍ਹ ਦੇ ਉੱਤੇ, ਇਹ ਸਾਰੇ ਹੜੱਪੇ। ਪਰ ਜਿਹੜੇ 6-7 ਨੇਬਰ, 7-8 ਸਾਰਕ ਦੇ ਥੱਲੇ ਨੇ, ਉਹਨਾਂ 'ਚ ਇੱਕ ਭੂਟਾਨ ਜਿਹੜਾ ਉਹਨਾਂ ਦੇ ਨੇੜੇ, ਉਹਨਾਂ ਦੇ ਵੀ ਪਾਰਲੀਮੈਂਟ ਨੇ ਕਿਹਾ ਜੀ ਕਿ ਇੱਥੇ ਤੁਸੀਂ ਇੰਟਰਫੀਅਰ ਨਾ ਕਰੋ। ਔਰ ਹੁਣ ਇਸ ਸਾਰੇ ਤੇ ਬਾਅਦ ਭਾਰਤ ਨੂੰ ਜੇ ਕੋਈ ਸੁਪਰ ਪਾਵਰ ਬਣਨ ਦਾ ਜਾਂ ਇਹਨਾਂ ਦੇ ਚੇਲੇ ਬਾਲਕੇ ਕਰਦੇ ਹੋਣ, ਅਸੀਂ ਇਹ ਔਰ ਇਸ ਕੈਂਪੇਨ ਨੂੰ ਅਸੀਂ ਸ਼ੁਰੂ ਵੀ ਕਰਾਂਗੇ ਜਿਸ ਵੀ ਲੈਵਲ ਤੇ ਸਾਨੂੰ ਜਾਣਾ ਪਿਆ ਕਿ India should be declared as a failed state. ਔਰ ਹੁਣ ਇਸ ਸਾਰੇ ਚੋਂ ਕਿ ਆਪਣੀ ਆਪ ਨੂੰ ਪਾਵਰ ਸਾਬਤ ਕਰਨ ਦੇ ਲਈ ਕਿ ਸਾਡੀ ਹੋਂਦ ਹੈ, ਕਦੇ ਹਾਰਟ ਆਫ ਏਸ਼ੀਆ ਕਾਨਫਰੰਸ ਅੰਮ੍ਰਿਤਸਰ 'ਚ ਕੀਤੀ, ਉਸ ਤੋਂ ਪਹਿਲਾਂ ਉਹ ਬ੍ਰਿਕਸ ਦੇ ਥੱਲੇ ਵੜੇ ਹੋਏ ਸੀ। ਔਰ ਇਹਨਾਂ ਨੇ ਪਿਛਲੇ ਸਾਲ ਇੱਕ ਇਨੀਸ਼ੀਏਟਿਵ ਲੈ ਕੇ ਹੁਣ ਜਿਹੜੀ ਸਾਰੀ ਨਵੀਂ ਦਿੱਲੀ ਬਣੀ ਹੈ, ਇਹ ਰਾਇਸੀਨਾ ਪਿੰਡ ਜਿਹੜਾ ਕਿ, ਔਰ ਇਹ ਸਾਰੀ ਜਿਹੜੀ ਜਿੰਨੀ ਨਵੀਂ ਦਿੱਲੀ ਹੈ ਗੁਰਦੁਆਰੇ ਦੀ ਲੈਂਡ ਤੇ ਬਣੀ ਹੋਈ ਹੈ, ਬੰਗਲਾ ਸਾਹਿਬ ਔਰ ਰਕਾਬਗੰਜ ਔਰ ਸੀਸਗੰਜ ਦੇ ਨਾਲ ਪਿੰਡ ਹੀ ਰਾਇਸੀਨਾ ਵਣਜਾਰੇ ਸਿੱਖਾਂ ਦਾ ਸੀ। ਔਰ ਇਸ ਨੂੰ ਜ਼ਬਰਦਸਤੀ ਅੰਗਰੇਜ਼ਾਂ ਨੇ ਕਰਕੇ ਜੀ ਅਸੀਂ ਤੁਹਾਨੂੰ ਹੋਰ ਜ਼ਮੀਨ ਦੇਵਾਂਗੇ। ਹੁਣ ਇਹਨਾਂ ਨੇ 2 ਸਾਲ ਪਹਿਲਾਂ ਇੱਕ ਰਾਇਸੀਨਾ ਡਾਇਲੌਗ ਸ਼ੁਰੂ ਕੀਤਾ ਹੋਇਆ ਹੈ ਮੋਦੀ ਸਰਕਾਰ ਨੇ ਕਿ ਜੀ ਅਸੀਂ ਨੇਬਰਸ ਦੇ ਨਾਲ, ਔਰ ਇਸ ਵਾਰ ਦਾ ਉਹਨਾਂ ਦਾ ਥੀਮ ਸੀ ਕਿ ਜੀ ਗੁੱਡ ਨੇਬਰ, ਨੇਬਰਹੁੱਡ ਫਸਟ। ਔਰ ਉਹਦੇ ਚ ਉਹਨਾਂ ਨੇ ਜਿਨ੍ਹਾਂ ਨੂੰ ਇਨਵਾਈਟ ਵੀ ਕੀਤਾ, ਉਹਨਾਂ 'ਚ ਸ੍ਰੀਲੰਕਾ ਔਰ ਜਿਹੜਾ ਬੰਗਲਾਦੇਸ਼ ਆ ਉਹ ਤਾਂ ਆਏ ਹੀ ਨਹੀਂ, ਕਿਉਂਕਿ ਆਲਰੇਡੀ ਸ੍ਰੀਲੰਕਾ ਔਰ ਬੰਗਲਾਦੇਸ਼ ਚਾਈਨਾ ਦੇ ਨਾਲ ਨੈਗੋਸ਼ੀਏਟ ਕਰ ਰਹੇ ਨੇ। ਔਰ ਜਿਹੜੇ ਆਏ ਨੇਪਾਲ, ਉਹਨਾਂ ਚੋਂ ਇੱਕ ਸੀ ਨੇਪਾਲ ਦੇ ਮਿਨਿਸਟਰ। ਜਿਉਂ ਹੀ ਮੋਦੀ ਨੇ ਆਪਣੀ ਸਪੀਚ ਖਤਮ ਕੀਤੀ, ਨੇਪਾਲ ਦੇ ਫੋਰਨ ਮਿਨਿਸਟਰ ਨੇ ਉੱਠ ਕੇ ਕਿਹਾ ਕਿ ਜੀ india ਜਿਹੜਾ ਹੈ ਇਹ ਸਾਡੇ ਇੰਟਰਨਲ ਅਫੇਅਰਸ ਦੇ ਵਿੱਚ ਇੰਟਰਫੀਅਰ ਨਾ ਕਰੇ। ਔਰ ਜਿਹੜੀ ਉਹਦੀ ਡੈਕਲੇਰੇਸ਼ਨ ਹੈ, ਈਵਨ ਅੱਜ ਦਾ ਟ੍ਰਿਬਿਊਨ ਦਾ ਐਡੀਟੋਰੀਅਲ ਸੀ ਕਿ ਕਿਸ ਹੱਦ ਤੱਕ ਉਹ ਫਲਾਪ ਹੋਈ ਕਿ Modi's Raisina Dialogue, the problem with our neighbours. ਉਹਨੇ ਕਿਹਾ ਜੀ ਵੀ ਇਹ ਪ੍ਰੋਬਲਮ ਵਿਦ ਆਵਰ ਨੇਬਰਸ ਇਹ ਹੈ ਵੀ ਜੇ ਬੰਗਲਾਦੇਸ਼ ਔਰ ਸ੍ਰੀਲੰਕਾ ਬਾਇਕਾਟ ਕਰਦੇ ਨੇ ਔਰ ਮੋਦੀ ਨੇ ਆਪਣਾ ਪਾਕਿਸਤਾਨ ਨੂੰ, ਜਿਹੜੀ ਹੁਣ ਹੈਡਲਾਈਨ ਦੂਜੀ ਸੀ, PM Narendra Modi slams Pakistan over terrorism but plays down differences with China. ਹੁਣ ਚੀਨ ਦਾ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ ਤਾਕਤ, ਉਧਰ ਮੂੰਹ ਨਹੀਂ ਕਰਦੇ, ਪਾਕਿਸਤਾਨ ਨੂੰ ਕਹੀ ਜਾਓ ਕਿ ਜੀ ਪਾਕਿਸਤਾਨ ਟੈਰਰਿਜ਼ਮ ਕਰ ਰਿਹਾ ਹੈ ਉਹ। ਸੋ ਕੁੱਲ ਮਿਲਾ ਕੇ ਪਾਕਿਸਤਾਨ ਦਾ ਤਾਂ ਜਿਹਨੂੰ ਇਹ ਇੱਕ ਮਾਰਜਨਲਾਈਜ਼ ਕਰਨਾ ਚਾਹੁੰਦੇ ਸੀ, ਟੈਰਰਿਸਟ ਸਟੇਟ ਬਣਾਉਣਾ ਚਾਹੁੰਦੇ ਸੀ, ਉਸ ਦੇ ਵਿੱਚ ਫੇਲ ਹੋਏ ਹੀ ਹੋਏ। ਲੇਕਿਨ ਅੱਜ ਅਸੀਂ ਦੇਖਦੇ ਹਾਂ ਵੀ ਈਵਨ ਪਾਕਿਸਤਾਨ ਦਾ ਜਿਹੜਾ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਹੈ, Britain is ready to join China Pakistan economical corridor, Thomas Drew. ਹੁਣ ਇਹ ਬ੍ਰਿਟਿਸ਼ ਹਾਈ ਕਮਿਸ਼ਨਰ ਹੈ ਪਾਕਿਸਤਾਨ 'ਚ ਥਾਮਸ ਡਰਿਊ, ਉਹਨੇ ਅੱਜ ਕਿਹਾ ਹੈ ਕਿ ਵੀ ਉਹ multi billion dollar China Pakistan economical corridor ਦਾ ਹਿੱਸਾ ਬਣਨਾ ਚਾਹੁੰਦਾ।
ਜੀ
ਉਹਨੇ ਬ੍ਰਿਟਿਸ਼ ਐਮਬੈਸੀ 'ਚ ਜਰਨਲਿਸਟਾਂ ਨਾਲ ਗੱਲ ਕਰਦਿਆਂ ਕਿਹਾ ਕਿ it will be a great pleasure for us to join the game changer project. ਹੁਣ ਇਹ ਮੰਨਣ ਲੱਗ ਗਏ ਜੇ ਇੰਗਲੈਂਡ ਸਭ ਤੋਂ ਪੁਰਾਣੇ ਵਪਾਰੀ ਔਰ ਸਭ ਤੋਂ ਚਲਾਕ ਡਿਪਲੋਮੈਟ ਜੋ ਉਹ ਕਹਿ ਰਹੇ ਨੇ ਗੇਮ ਚੇਂਜਰ ਔਰ ਅਸੀਂ ਵੀ ਜੁਆਇਨ ਕਰਨਾ। ਸੋ ਮਤਲਬ ਇਹ ਹੈ ਕਿ ਵੀ ਜਿਹੜਾ india ਦਾ ਓਵਰਆਲ ਪਾਰਟ ਸੀ ਜੀ, ਪਾਕਿਸਤਾਨ ਨੂੰ ਫੇਲਡ ਸਟੇਟ ਬਣਾਓ, ਇਹਨੂੰ ਮਾਰਜਨਲਾਈਜ਼ ਕਰੋ, ਇਹਨੂੰ ਜਿਹੜਾ ਹੈ ਉਹ ਬਿਲਕੁਲ ਦੁਨੀਆ ਨਾਲੋਂ ਅਲੱਗ ਥਲੱਗ ਕਰੋ, ਇਸ ਦੇ ਉਲਟ ਭਾਰਤ ਵਿਦਇਨ ਕੰਟਰੀ ਇਸ ਦਾ ਜੋ ਰਿਲੇਸ਼ਨਸ਼ਿਪ ਚੱਲ ਰਹੀ ਹੈ ਮਾਈਨੋਰਿਟੀਜ਼ ਨਾਲ, ਗਵਾਂਢੀਆਂ ਦੇ ਨਾਲ ਔਰ ਇਕਨੋਮਿਕਲ ਫਰੰਟ ਦੇ ਉੱਤੇ ਜਾਂ ਚਾਈਨਾ ਔਰ ਪਾਕਿਸਤਾਨ ਇਹਨਾਂ ਦੀ ਜਿਹੜੀ ਇਕਨੋਮਿਕਲ ਰਿਪੋਰਟ ਹੈ ਵਰਲਡ ਇਕਨੋਮਿਕਲ ਫੋਰਮ ਦੀ, ਉਹ india ਨੂੰ ਪਛੜਿਆ ਦੱਸਦੀ ਹੈ, ਤਾਂ ਫਿਰ ਇਹ ਹੋਰ ਕੀ ਹੁੰਦਾ ਹੈ?
ਜੀ
ਸੋ ਅਸੀਂ ਇਹ ਮੰਗ ਕਰਦੇ ਹਾਂ ਕਿ India should be declared a failed state, ਕਿਉਂਕਿ ਇਹ ਸੱਚਮੁੱਚ ਹੀ ਇੱਕ ਫੇਲਡ ਸਟੇਟ ਹੈ।
ਜੀ ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।